ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਜਿਹੜੀ ਬਾਈ ਜੀ ਅੱਜ ਦੀ ਵੀਡੀਓ ਬਣਾਉਣ ਲੱਗਿਆ, ਜੱਗੀ ਡੇਅਰੀ ਫਾਰਮ ਚੋਂ ਬਣਾਉਣ ਲੱਗਿਆ ਬਾਈ, ਖਾਸ ਬਰਨਾਲਾ ਸ਼ਹਿਰ ਚੋਂ ਬਣਾਉਣ ਲੱਗਿਆ। ਬਾਈ ਕੋਲੇ ਤਕਰੀਬਨ ਚੌਦਾਂ ਤੋਂ ਪੰਦਰਾਂ ਗਾਵਾਂ ਸੀ ਸੁਬਾਹ ਬਾਈ, ਆਉਂਦੇ ਆਉਂਦੇ ਆਪਾਂ ਥੋੜਾ ਜਿਹਾ ਲੇਟ ਹੋ ਗਏ। ਇਸ ਟਾਈਮ ਬਾਈ ਕੋਲੇ ਸੱਤ ਗਾਵਾਂ ਜਿਹੜੀਆਂ ਵਿਕਰੀ ਵਾਲੀਆਂ ਰਹਿ ਗਈਆਂ ਤੇ ਦੋ ਆ ਜਰਸੀ ਗਾਵਾਂ ਬਾਈ, ਇਹ ਵੀ ਸੇਲ ਹੋ ਗਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਠੀਕ ਆ, ਵਧੀਆ, ਕਿਰਪਾ ਬਾਬੇ ਨਾਨਕ ਦੀ, ਮਿਹਰ ਭਰਿਆ ਹੱਥ ਆ ਪੂਰਾ।
ਵਧੀਆ ਚੱਲ ਵਧੀਆ ਚੱਲਦਾ ਕੰਮ?
ਹਾਂਜੀ ਹਾਂ, ਕੰਮ ਕਾਰ ਵਧੀਆ ਜੀ।
ਅਹ ਸਵੇਰੇ ਦਾ ਚੌਦਾਂ ਪੰਦਰਾਂ ਗਾਵਾਂ ਕਹਿੰਦੇ ਸੀ ਬਾਈ।
ਹਾਂਜੀ, ਬੜਾ ਆਪਣੇ ਕੋਲ ਚਾਰ ਬੰਦੇ ਸੀ, ਤੁਸੀਂ ਥੋੜਾ ਜਿਹਾ ਲੇਟ ਹੋ ਗਏ ਬਾਬਾ ਜੀ।
ਹੂੰ
ਬੜਾ ਆਪਣੇ ਕੋਲ ਸੱਤ ਅੱਠ ਬੜਾ ਜਿ ਸੇਲ ਹੋ ਗਈਆਂ, ਸੱਤ ਅੱਠ ਹੈਗੀਆਂ ਨੇ, ਤਿੰਨ ਝੋਟੀਆਂ ਹੈਗੀਆਂ ਨੇ।
ਠੀਕ ਆ, ਠੀਕ ਆ, ਤੇ
ਤੇ ਬਾਕੀ ਜਿਹੜੇ ਨਵੇਂ ਵੀਰ ਜੁੜੇ ਉਹਨਾਂ ਨੂੰ ਆਪਾਂ ਐਡਰੈਸ ਦੱਸ ਦਈਏ ਇਹਨਾਂ ਦਾ।
ਠੀਕ ਆ, ਨਾਮ ਤੇ ਐਡਰੈਸ ਬੋਲ।
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਦਾ।
ਹੂੰ
ਜਿਹੜਾ ਲੁਧਿਆਣਾ ਰੋਡ ਆ ਬਰਨਾਲੇ, ਉਸ ਰੋਡ ਤੋਂ ਕਿਲੋਮੀਟਰ ਪਿੱਛੇ ਹਟਵਾਂ ਆਪਣਾ ਨੌਰਾ ਦਾ, ਸੇਖੇ ਵਾਲੇ ਰੋਡ ਤੇ ਜੀ।
ਠੀਕ ਆ, ਠੀਕ ਆ, ਮੋਬਾਈਲ ਨੰਬਰ ਬੋਲ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਆ ਬਾਈ, ਤੇ ਆਹ ਦੋ ਜਰਸੀ ਗਾਵਾਂ ਹੁਣੀ ਸੇਲ ਹੋਈਆਂ ਨਾ ਬਾਈ?
ਹਾਂਜੀ ਹਾਂ, ਵੀਰ ਹੁਣੀ ਖੜੇ ਨੇ ਜੀ।
ਕਰਵਾਉਂਦੇ ਬਾਈ ਹੁਣਾਂ ਨਾਲ ਗੱਲਬਾਤ।
ਪਹਿਲਾਂ ਆਪਾਂ ਤਿੰਨ ਬਹਿਣਾਂ ਦੀ ਡਿਟੇਲ ਦੱਸ ਦਈਏ ਜੀ।
ਠੀਕ ਆ, ਫੇਰ ਕਰਵਾਉਂਦੇ ਨਾ।
ਹਾਂ,
ਠੀਕ ਆ, ਜਿਹੜੀ ਪਹਿਲੇ ਨੰਬਰ ਤੇ ਕੀ ਡਿਟੇਲ ਆ ਜੀ?
ਛੇ ਦੰਦ ਆ ਬਾਈ ਜੀ, ਦੂਜਾ ਸੂਆ, ਐ ਸ਼ਹਿਰ ਹੈਗੀ।
ਠੀਕ ਆ। ਹੂੰ ਐਰ ਸ਼ਹਿਰ ਫੁੱਲ ਕਰਦਾ ਹਨਾ।
ਹਾਂਜੀ, ਪੂਰਾ ਫੁੱਲ ਬੋਡੀ weight ਵਾਲੀ ਹੈ ਜੀ। ਜਿਹੜੇ ਫਾਰਮ ਵਾਲੇ ਵੀਰ, ਜਿਵੇਂ ਲੈ ਲਓ ਹੁਣ ਅੱਜ ਤੋਂ ਪੰਜ ਸੱਤ ਦਸ ਦਿਨਾਂ ਨੂੰ ਫਾਰਮ ਵਾਲੇ ਵੀਰ ਪਸ਼ੂ ਪਾਉਣ ਲੱਗ ਜਾਣਗੇ, ਉਹਨਾਂ ਵਾਸਤੇ ਪੂਰੀ ਟੌਪ ਬੈਨੀਫਿਟ ਵਾਲੀ ਵਹਿੜ ਹੈਗੀ ਜੀ।
ਹੂੰ ਠੀਕ ਆ। ਹੂੰ ਠੀਕ ਹੈ ਜੀ। ਹੂੰ
ਬੱਤੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਬੱਤੀ ਲੀਟਰ ਹੈ।
ਹਾਂਜੀ, ਦੂਜਾ ਸੂਆ, ਪਿਓਰ ਐਰ ਸ਼ਹਿਰ ਹੈਗੀ।
ਠੀਕ।
ਜਿਹੜਾ ਸੀਮਨ ਵਗੈਰਾ ਲੱਗਿਆ ਉਹਦੀ ਡਿਟੇਲ ਆਪਣੇ ਕੋਲ ਹੈਗੀ ਹੈਗੀ।
ਹੂੰ ਠੀਕ ਆ,
ਕੋਈ ਵੀਰ ਡਿਟੇਲ ਮੰਗੂਗਾ ਤਾਂ ਆਪਾਂ ਡਿਟੇਲ ਦੇ ਦਾਂਗੇ।
ਓਕੇ ਬਾਈ। ਫੁੱਲ ਕਰਦਾ ਬਾਈ, ਜਾਤ ਬਰੀਡ ਫੁੱਲ ਚੰਗੀ ਆ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਗੁਲਾਬੀ ਥਣ।
ਬਹੁਤ ਸੋਹਣਾ ਥਣ ਦੇ ਬਾਬਾ ਬਾਈ, ਨੇੜੇ ਕਰਕੇ ਮਿਲਕ ਵੇਨ ਦਿਖਾ ਦਿਓ ਕਿੰਨੀ ਮੋਟੀ ਜਾਂਦੀ ਹੈ।
ਲੈ ਕੀ ਬਾਤ ਆ ਬਾਈ। ਹੂੰ ਤੇ ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਾਲਟਲਾਂ ਕੱਢੋ ਫੇਰ ਕਰਮ ਵਾਲੀ ਨੇ।
ਹਜੇ ਪੰਦਰਾਂ ਦਿਨ ਇਹਦੇ ਦਿਨ ਪੂਰੇ ਹੋਣ ਤੇ ਪਏ ਆ ਜੀ।
ਅੱਛਾ,
ਐ ਮੰਨੋ ਵੀ ਨੌ ਮਹੀਨਿਆਂ 'ਚ ਪੰਦਰਾਂ ਦਿਨ ਉਹ ਪਏ ਨੇ, ਨੌ ਦਿਨ ਉੱਪਰ ਵਾਲੇ, ਹਜੇ ਸਤਾਰਾਂ ਅਠਾਰਾਂ ਦਿਨ ਬੈਠਦੇ ਪਏ ਨੇ ਜੀ।
ਓਕੇ। ਤੇ ਕੀ ਮੁੱਲ ਆ ਇਹਦਾ? ਜਾਇਜ਼ ਆ,
ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਬਹੁਤ ਠੀਕ ਹੈ ਬਾਈ। ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ ਦੋ ਨੰਬਰ ਜਰਸੀ ਆ ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ ਜੀ,
ਹੂੰ ਕੱਚੀ ਕੱਚੀ ਆ ਲੈ, ਹਜੇ ਢਿੱਲਾਂ ਬਹੁਤ ਪਈਆਂ।
ਬਸ ਇਹ ਫਾਰਮ ਵਾਲਿਆਂ ਦੇ ਤੋਹਫੇ ਨੇ ਜੀ। ਐ ਮੰਨੋ ਅੱਜ ਤੋਂ ਵੀਹ ਦਿਨਾਂ ਨੂੰ ਫਾਰਮ ਵਾਲੇ ਚੱਲਣੇ ਨੇ ਜੇ ਵੀਰ, ਜਿਨ੍ਹਾਂ ਨੇ ਵਹਿੜਾਂ ਪਾਉਣੀਆਂ ਉਹਨਾਂ ਲਈ ਪੂਰੇ ਬੈਨੀਫਿਟ ਹੀ ਨੇ।
ਠੀਕ ਆ।
ਜਾਂ ਵੀਰ ਜਿਹੜੇ ਕੱਲੀ ਕੱਲੀ ਦੋ ਦੋ ਵਹਿੜਾਂ ਲੈ ਕੇ ਵੇਚਦੇ ਆ, ਉਹਨਾਂ ਦੇ ਲਈ ਤਿਆਰ ਕਰਨ ਵਾਸਤੇ ਬਹੁਤ ਚੰਗੀ ਵੱਛੀ ਹੈ।
ਹੂੰ ਠੀਕ ਆ।
ਢਿੱਲਾਂ ਢੁੱਲਾਂ ਦਿਖਾ ਦਿਓ,
ਹੂੰ ਕੱਚੀ ਕੱਚੀ ਆ ਬਈ, ਢਿੱਲਾਂ ਦੇਖੋ ਲਿਫਾਫੇ ਵਾਂਗੂ ਵਾਧਾ ਲੇਵਾ ਰਬੜ ਵਾਂਗੂ। ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ।
ਵੱਡੇ ਬੋਡੀ weight ਦੀ ਹੈ। ਤੋਂ ਦਿਖਾ ਦਿਓ ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ। ਮਿਲਕ ਵੇਨ ਦਿਖਾ ਦਿਓ ਥੱਲੇ ਕਿੱਡੀ ਚੰਗੀ ਆਉਂਦੀ ਹੈ।
ਹੂੰ ਤੇ ਕੀ ਮੁੱਲ ਆ ਕੱਚੀ ਕੱਚੀ ਦਾ?
ਇਹਦਾ ਮੁੱਲ ਹੈਗਾ ਜੀ ਪਝੱਤਰ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਿਆਂਗੇ। ਵੈੜ ਵੱਡੀ ਬੁੱਢੀ ਬਹੁਤ ਆ, ਟੋਆ ਟੂਆ ਪੰਜਾਬ ਵਾਲੀ ਜਰਸੀ ਦਾ ਹਰ ਇੱਕ ਕਹਿ ਦਿੰਦਾ, ਪਰ ਕੁਆਲਿਟੀ ਦਿਖਾ ਦਿਓ, ਪਿਓਰ ਪੰਜਾਬ ਵਾਲੀ ਜਰਸੀ ਇਹ ਹੈ ਜੀ।
ਹੂੰ ਹੂੰ ਸਹੀ ਗੱਲ ਆ ਬਾਈ, ਫੁੱਲ ਕੱਦ।
ਆਪਣੇ ਕੋਲ ਅੱਜ ਜਰਸੀਆਂ ਸੀਗੀਆਂ ਪੂਰੀਆਂ ਟੌਪ ਜੀ ਸਾਰੀਆਂ,
ਹੂੰ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਪਝੱਤਰ ਹਜ਼ਾਰ ਰੁਪਇਆ, ਤਿਆਰ ਹੋ ਕੇ ਬੈਠਦੇ ਕੁਛ ਦੀ ਕੁਛ ਬਣ ਜਾਣਾ ਹਨਾ।
ਹਜੇ ਕੰਨੀਆਂ ਖੜੀਆਂ ਨੇ ਜੀ। ਛੇ ਦੰਦ ਦੀ ਉਹ ਆ, ਛੇ ਹੀ ਇਹ ਆ ਜੀ।
ਠੀਕ ਹੈ ਜੀ। ਅੱਗੇ ਭਰਾ ਤਿੰਨ ਨੰਬਰ, ਸੂਈ ਵੀ ਆ ਇਹ?
ਨਹੀਂ ਜੀ, ਗੱਭਣ ਵੱਛੀ ਹੈਗੀ, ਚਾਰ ਦੰਦ ਹੈਗੀ ਮੂੰਹੋਂ,
ਗੱਭਣ ਆ। ਹੂੰ ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਅਜੇ ਹਫਤਾ ਲੈ ਜੂਗੀ ਜੀ।
ਹਫ਼ਤੇ ਦੀ ਕੱਚੀ ਆ ਬਾਈ, ਫੇਸ ਬੜਾ ਪਿਆਰਾ, ਰਾਜੀ ਰੋਜੀ ਫੁੱਲ ਆ।
ਬੋਡੀ weight ਐਡਾ ਚੰਗਾ ਗਾ ਜੀ, ਦੁੱਧ ਦੀ ਕੁਆਲਿਟੀ ਦੀ ਬਹੁਤ ਟੌਪ ਦੀ ਵੱਛੀ ਰਹੂਗੀ।
ਹੂੰ
ਐ ਮੰਨੋ ਐਚ ਐਫ ਦੇ ਵਿੱਚ ਥੋੜਾ ਜਿਹਾ ਜਰਸੀ ਦਾ ਕ੍ਰਾਸ ਪੈਂਦਾ ਗਾ, ਜਿਹੜਾ ਮੂੰਹ ਮਾਂਗਾ ਕੰਨ ਵਗੈਰਾ ਵੈੜ ਦੇ ਦਿਖਾ ਦਿਓ, ਬਰੀਡ ਹੈ ਜਿਹੜੀ।
ਠੀਕ ਹੈ ਜੀ। ਆਰਡਰ। ਹੂੰ ਥੋੜਾ ਥੋੜਾ ਜਰਸੀ ਚ ਪੈਂਦੀ ਹੈ ਨਾ।
ਹਾਂ ਜੀ,
ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਚੰਗਾ, ਆਰਡਰ ਕਮਾਲ।
ਬਾਕੀ ਲੇਵਾ ਲੂਵਾ ਦਿਖਾ ਦਿਓ, ਮੁੱਠੀ ਵਾਲਾ ਥਣ ਲੱਗਿਆ, ਮਸ਼ੀਨ ਨਾਲ ਚੋਲੇ ਚਾਹੇ ਹੱਥੀਂ ਚਵਾਈ ਕਰ ਲੈ ਕੋਈ ਵੀਰ, ਟੌਪ ਕਲਾਸ ਵੈੜ ਨਿਕਲੂਗੀ।
ਹੂੰ ਸਹੀ ਗੱਲ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਇਹਦਾ ਬਿਆਸੀ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦੇਂਗੇ ਜੀ।
ਬਿਆਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਪੂਰੀ ਟੌਪ ਕਲਾਸ ਵੱਛੀ ਆ ਜੀ, ਐ ਮੰਨ ਲਓ ਹਜੇ ਤਾਂ ਐ ਰੁੱਗ ਭਰਦਾ ਗੱਲ ਇਹਦੇ ਚੋਂ।
ਹੂੰ ਬਣੂਗੀ ਬਹੁਤ। ਸਹੀ ਗੱਲ ਆ ਬਾਈ। ਅੱਗੇ ਬਈ ਜਰਸੀ ਇਹ।
ਹਾਂਜੀ, ਇਹ ਜੋੜੀ ਵੀਰਾਂ ਨੂੰ ਵੇਚੀ ਆ ਆਪਾਂ, ਬਾਈ ਆਪਣੀ ਵੀਡੀਓ ਬਹੁਤ ਚਿਰ ਤੋਂ।
ਹੂੰ ਠੀਕ ਆ,
ਤੇ ਆਜੋ ਵੀਰੇ।
ਕਰ ਲੈਣੇ ਬਾਈ ਨਾਲ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ ਜੀ।
ਠੀਕ ਠਾਕ ਜੀ, ਆਪ ਸੁਣਾਓ ਜੀ।
ਠੀਕ ਆ ਜੀ, ਵਧੀਆ ਜੀ। ਤੇ ਕਿਹੜੇ ਪਿੰਡ ਤੋਂ ਆਏ ਹੋ ਬਾਈ?
ਅਸੀਂ ਆਏ ਜੀ ਹਰਿਆਣੇ ਚੋਂ, ਅੰਬਾਲਾ ਡਿਸਟ੍ਰਿਕਟ ਆ, ਪਿੰਡ ਭੁੰਨੀ ਆਪਣਾ ਜੀ।
ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ।
ਤੇ ਆਪਣਾ ਬਾਵਾ ਡੇਅਰੀ ਫਾਰਮ ਚੈਨਲ ਦੇਖ ਕੇ ਆਏ ਹੋ?
ਹਾਂਜੀ।
ਠੀਕ ਆ ਬਾਈ। ਤੇ ਦੋ ਗਾਵਾਂ ਲਈਆਂ ਨੇ, ਕਿਵੇਂ ਲੱਗਿਆ ਬਾਈ ਦਾ ਕੰਮ?
ਹਾਂਜੀ। ਹਾਂਜੀ, ਦੋ ਲਈਆਂ ਜੀ। ਬਾਈ ਦਾ ਕੰਮ ਤਾਂ ਸਾਨੂੰ ਅਸੀਂ ਸਵੇਰ ਦੇ ਅੱਜ ਦੇਖ ਰਹੇ ਹਾਂ ਇਸ ਏਰੀਏ 'ਚ, ਪਰ ਬਾਈ ਦਾ ਕੰਮ ਸਾਨੂੰ ਬਹੁਤ ਸਾਫ਼ ਸੁਥਰਾ ਲੱਗਿਆ।
ਠੀਕ ਆ। ਅੱਛਾ, ਤੇ ਦੋਨੇ ਗਾਵਾਂ ਪਸੰਦ ਆ ਗਈਆਂ?
ਹਾਂਜੀ। ਹਾਂਜੀ, ਸਾਨੂੰ ਦੋਨੇ ਗਾਵਾਂ ਪਸੰਦ ਆ ਗਈਆਂ, ਇਸ ਕਰਕੇ ਅਸੀਂ ਬੜਾ ਫਿਰਿਆ, ਪਰ ਸਾਨੂੰ ਜੋ ਬਾਈ ਦੀਆਂ ਗੱਲਾਂ ਸਾਫ਼ ਸੁਥਰੀਆਂ ਤੇ ਬਾਈ ਦਾ ਜੋ ਸਿਸਟਮ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ।
ਹੂੰ ਠੀਕ ਆ ਬਾਈ।
ਹਾਂਜੀ।
ਜੇ ਇਹੋ ਜਿਹੀਆਂ ਭਾਲਦੀਆਂ ਸੀ ਉਹੋ ਜਿਹੀਆਂ ਮਿਲ ਗਈਆਂ ਹੈ।
ਹਾਂਜੀ।
ਤੇ ਭਾਅ ਕਿਵੇਂ ਸੀਗਾ?
ਭਾਅ ਬਿਲਕੁਲ ਠੀਕ ਲੱਗਿਆ ਜੀ ਸਾਨੂੰ, ਅਸੀਂ ਜੋ ਫਿਰ ਕੇ ਦੇਖਿਆ ਵੀ ਸਾਨੂੰ ਬਹੁਤ ਜਾਇਜ਼ ਰੇਟਾਂ ਦੇ ਵਿੱਚ ਠੀਕ ਲੱਗਿਆ ਸਾਨੂੰ ਸਿਸਟਮ ਜੀ।
ਅੱਛਾ, ਠੀਕ ਆ ਬਾਈ।
ਹਾਂਜੀ।
ਤੇ ਹੋਰ ਭਰਾਵਾਂ ਨੂੰ ਕਹੋਗੇ ਵੀ ਆਉਣ ਇੱਥੇ?
ਬਿਲਕੁਲ ਜੀ ਬਿਲਕੁਲ, ਮੁੜ ਕੇ ਅਸੀਂ ਵੀ ਆਵਾਂਗੇ, ਕਿਸੇ ਹੋਰ ਭਰਾ ਨੂੰ ਵੀ ਜ਼ਰੂਰ ਕਵਾਂਗੇ ਅਸੀਂ।
ਹੂੰ ਠੀਕ ਆ।
ਹਾਂਜੀ, ਬਾਈ ਦਾ ਕੰਮ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਜੋ ਸਾਫ਼ ਸੁਥਰੀ ਗੱਲ ਆ।
ਹੂੰ ਸਾਫ ਸੁਥਰੀ ਗੱਲ ਹਨਾ।
ਹਾਂਜੀ।
ਤੇ ਦੋ ਗਾਵਾਂ ਬਾਈ ਨੇ ਬਾਈ ਲਈਆਂ ਨੇ।
ਹਾਂਜੀ।
ਪਹਿਲੇ ਨੰਬਰ ਵਾਲੀ ਜਰਸੀ ਦੇਖੋ, ਟੌਪ ਬਰੀਡ, ਫੇਸ ਫੂਸ ਬਹੁਤ ਚੰਗਾ, ਰਾਜੀ ਰੋਜੀ ਫੁੱਲ ਆ। ਭਾਅ ਬਾਈ ਨੂੰ ਜਾਇਜ਼ ਲੱਗੇ ਤੇ ਪਸੰਦ ਆਇਆ ਮਾਲ, ਤੇ ਬਾਈ ਦਾ ਸੁਭਾਅ ਵੀ ਬਾਈ ਕਹਿੰਦਾ ਚੰਗਾ ਲੱਗਿਆ। ਜਿੰਨੀ ਕੁ ਗੱਲ ਸੀ ਉਨੀ ਕੁ ਦੱਸੀ ਹੈ ਹਨਾ ਬਾਈ।
ਹਾਂਜੀ।
ਠੀਕ ਆ ਬਾਈ, ਓਕੇ ਬਾਈ, ਧੰਨਵਾਦ।
ਹਾਂਜੀ, ਓਕੇ।
ਅੱਗੇ ਜੱਗੀ ਚਾਰ ਨੰਬਰ ਕਿਹੜਾ ਸੂਆ?
ਹਾਂਜੀ, ਪਹਿਲਣ ਵੱਛੀ ਹੈ ਜੀ, ਅੱਜ ਸੂਈ ਨੂੰ ਚੌਥਾ ਦਿਨ ਆ ਜੀ।
ਹੂੰ ਠੀਕ ਆ,
ਐ ਮੰਨੋ ਵੀ ਚੌਦਾਂ ਤੋਂ ਪੰਦਰਾਂ ਕਿਲੋ ਬੌਹਲੀ ਬਿਲਕੁਲ ਤਿਆਰ ਹੈਗੀ।
ਠੀਕ ਆ ਜੀ।
ਮਗਰ ਬੱਚਾ ਹੈਗਾ, ਬੱਚੇ ਉਹ ਥੋੜਾ ਕੱਚੇ 'ਚ ਬੈਠੇ ਨੇ।
ਮਗਰ ਬੱਚਾ। ਅੱਛਾ, ਉਧਰ ਨਹੀਂ।
ਹਾਂ ਜੀ, ਮੈਂ ਕਿਹਾ ਪੂਰੀ ਸੋਹਣੀ ਸੁਨੱਖੀ, ਹਰ ਇੱਕ ਚੀਜ਼ ਦੀ ਪੂਰੀ ਸਾਫ ਸੁਥਰੀ ਵਹਿੜ ਹੈ ਜੀ।
ਆ ਆਰਡਰ ਕਮਾਲ ਦਾ, ਥਾਣ ਥੁਣ ਚੰਗ। ਹੂੰ
ਚਬਾਈ ਚਬੂਈ ਦੀ ਹਰ ਇੱਕ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਫੁੱਲ ਗਾਰੰਟੀ। ਮੁੱਲ ਕੀ ਆ ਇਹਦਾ ਫਿਰ ਜਾਇਜ਼?
ਹਾਂ ਜੀ, ਇਹਦਾ ਮੁੱਲ ਹੈਗਾ ਪਚਵੰਜਾ ਹਜ਼ਾਰ ਰੁਪਈਆ ਜੀ, ਮਾਨਤਾਨ ਖੁਸ਼ ਕਰ ਦਿਆਂਗੇ ਪੂਰਾ ਜੀ।
ਮਾਨਤਾਨ ਹੋ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਚਵਾਈ ਕਰਤੀ ਇਹਦੀ?
ਹਾਂ ਜੀ, ਆਹ ਬੈੜ ਹੁਣੀ ਚੋ ਕੇ ਹਟਿਆ ਆ, ਵੀਰਾਂ ਨੇ ਮੰਗਰੀ ਖੜਿਆ ਬਾਈ, ਇਹਨਾਂ ਨੇ ਚੋਈ ਹੈਗੀ, ਹਜੇ ਕੋਈ ਆਪਣਾ ਸੌਦਾ ਨਹੀਂ ਮਤਲਬ ਤੈਅ ਹੋਇਆ ਹੈਗਾ।
ਹੁਣੇ ਚਵਾਈ ਹੋਈ ਆ। ਠੀਕ ਆ। ਹੂੰ ਠੀਕ ਆ ਜੀ।
ਤੇ ਦੁੱਧ ਇਹ ਗੱਲੇ ਵੀ ਐ ਮੰਨ ਲਓ ਵੀ ਬੱਚੇ ਨੂੰ ਚੰਗਾ ਕੇ ਚੌਦਾਂ ਕਿਲੋ ਦੁੱਧ ਜਮਾ ਨੈਟ ਤਿਆਰ ਆ ਜੀ।
ਹੂੰ ਨੱਟ ਤਿਆਰ ਆ ਬਾਈ।
ਹਾਂ ਜੀ, ਚਾਹੇ ਕੋਈ ਚਾਰ ਡੰਗ ਚੋਲੇ, ਆਪਣੇ ਕੋਲ ਹਰ ਇੱਕ ਚੀਜ਼ ਦੀ ਆਪਣੀ ਗਾਰੰਟੀ ਹੋ।
ਹੂੰ ਕੱਦ ਵੱਡ ਚੰਗਾ, ਫੇਸ ਚੰਗਾ, ਚੰਗੀ ਆ।
ਥਣ ਲੇਵੇ ਦੀ ਸਾਫ ਸੁਥਰੀ।
ਠੀਕ ਆ, ਤੇ ਮੁੱਲ ਜਾਇਜ਼ ਹੀ ਆ। ਕੀ ਆ, ਕਿੰਨਾ ਮੁੱਲ?
ਹਾਂ ਜੀ ਬਾਈ ਜੀ, ਇਹਦਾ ਮੁੱਲ ਹੈਗਾ ਸੱਠ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਛੋੜ ਕਰ ਦਿਆਂਗੇ,
ਸੱਠ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਰੁਪਇਆ ਛੋੜ।
ਛੋੜ ਕਰ ਦਿਆਂਗੇ। ਪਰ ਇਹ ਵੀਰ ਬਣ ਕੇ ਮਤਲਬ ਪਚਵੰਜਾ ਛਪੰਜਾ ਦਾ ਨਾ ਫੋਨ ਲਾਇਓ, ਖੇਚਲਾ ਕਰਿਓ।
ਹੂੰ
ਇਹ ਆਪਾਂ ਪਹਿਲਾਂ ਹੀ ਦੱਸਤਾ, ਜਿੰਨੇ ਜਿਹੜੇ ਆਪਣੇ ਮੁੱਲ ਨੇ ਉਹ ਜੋ ਮਾਨਤਾਨ ਹੋ ਜਾਊਗਾ, ਮਤਲਬ ਵੀਰ ਬਣ ਕੇ ਬਾਹਲਾ ਘੱਟ ਵਾਲਾ ਨਾ ਖੇਚਲਾ ਕਰਨਾ।
ਠੀਕ ਹੈ ਜੀ। ਹੂੰ ਠੀਕ ਹੈ ਬਾਈ। ਅੱਗੇ ਜਾਈ ਜੱਗੀ ਮੱਝ ਬਾਰੇ, ਕਿਹੜੀ ਆ ਮੱਝ?
ਹਾਂਜੀ, ਇਹ ਮੱਝ
ਹੂੰ
ਅਟਲ ਇਹਦੇ ਮਗਰ ਕੱਟਾ ਜੀ, ਚਾਰ ਮਹੀਨੇ ਦੀ ਗੱਭਣ ਹੈ ਜੀ,
ਹੂੰ
ਛੇ ਕਿਲੋ ਦੁੱਧ, ਪੰਜ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਲੈ ਕੇ ਜਾਊਗਾ ਜੀ।
ਠੀਕ ਆ। ਆਰਡਰ ਕਮਾਲ ਆ, ਤੋਕੜ ਗੱਬਣ, ਚੈੱਕ ਪਾਸ ਹਨਾ।
ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈਗੀ, ਚਾਰ ਮਹੀਨੇ ਦੀ ਚੈੱਕ ਪਾਸ ਹੈ ਜੀ, ਆਪਣੀ ਚੈੱਕ ਕਰਾ ਕੇ ਲਿਆਂਦੀ ਹੋਈ ਹੈ। ਕੋਈ ਜਿਹੜਾ ਵੀਰ ਲੈ ਕੇ ਜਾਊਗਾ ਉਹ ਚੈੱਕ ਕਰਾ ਲਵੇ।
ਬਹੁਤ ਠੀਕ ਆ। ਕੀ ਮੁੱਲ ਆ ਇਹਦਾ ਜਾਇਜ਼?
ਇਹਦਾ ਪੈਂਹਠ ਹਜ਼ਾਰ ਰੁਪਏ ਜੀ, ਮਾਨਤਾਨ ਕਰ ਦਿਆਂਗੇ।
ਬਹੁਤ ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ।
ਹਾਂਜੀ, ਪਲੂਣ ਕੱਟੀ ਹੈਗੀ, ਮਗਰ ਵੀ ਕੱਟੀ ਹੈ ਇਹਦੇ।
ਹੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਿਆ ਜੀ ਚੌਥਾ ਕੁ ਦਿਨ ਅੱਜ।
ਠੀਕ ਆ। ਦੁੱਧ ਬਾਅਦ ਕਿੰਨਾ?
ਦੁੱਧ ਇਹ ਥੱਲੇ ਬਾਈ ਹੁਣ ਦਸ ਕਿਲੋ ਬੋਲੀ ਜਮਾ ਤਿਆਰ ਹੈਗੀ,
ਠੀਕ ਆ। ਤੇ ਕੀ ਮੁੱਲ ਆ ਜੀ ਇਹਦਾ ਜਾਇਜ਼?
ਦੋ ਦੰਦ ਹੈਗੀ ਮੂੰਹ।
ਹੂੰ
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਇਆ ਬਾਈ ਜੀ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ ਬਾਈ। ਅੱਗੇ ਬਾਈ।
ਅੱਗੇ ਤਾਜੀ ਸੂਈ ਵੀ ਮੈਂ ਆ ਜੀ, ਮਾਲਕ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਹੈ ਜੀ, ਤੀਜਾ ਸੂਆ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ।
ਹੂੰ ਠੀਕ ਹੈ ਜੀ।
ਇਸ ਟਾਈਮ ਗਿਆਰਾਂ ਕਿਲੋ ਦੁੱਧ ਜਮਾਂ ਤਿਆਰ ਹੈ ਜੀ, ਸੂਈ ਨੂੰ ਦਸ ਦਿਨ ਹੋ ਗਏ।
ਹੂੰ ਮੁੱਲ ਬਾਈ, ਮੁੱਲ ਬਾਈ ਇਹਦਾ?
ਥਣ ਲੇਵੇ ਦੀ ਪੂਰੀ ਸਾਫ ਹੈ ਜੀ। ਮੁੱਲ ਇਹਦਾ ਅੱਸੀ ਹਜ਼ਾਰ ਰੁਪਇਆ ਜੀ, ਦੋ ਹਜ਼ਾਰ ਛੋੜ ਕਰ ਦਿਆਂਗੇ।
ਬਹੁਤ ਠੀਕ ਆ ਬਾਈ, ਧੰਨਵਾਦ।